ਤੇ ਸਾਰੇ ਕਪੂਰਥਲੇ ਦੀਆਂ, ਦੁਆਬੇ ਦੀਆਂ ਸੰਗਤਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣਾ ਭਾਈਚਾਰਾ ਕਾਇਮ ਕਰਕੇ ਸਾਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਤੇ ਬੜੀ ਵੱਡੀ ਗਿਣਤੀ 'ਚ ਮਹਾਰਾਜ ਨੇ ਮੋਰਚਾ ਫਤਿਹ ਕਰਾਇਆ ਸੰਗਤ ਦੇ ਸਹਿਯੋਗ ਦੇ ਨਾਲ। ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ, ਆਪਣਾ ਨਾਮ ਦੱਸਿਓ।
ਇਹ ਜੀ ਸੰਗਤਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੱਚ ਦੀ ਜਿੱਤ ਹੋਈ ਆ। ਇਹ ਪਿਛਲੀਆਂ ਸਰਕਾਰਾਂ ਜੋ ਕਰਦੀਆਂ, ਲੋਕ ਇਹਨਾਂ ਤੋਂ ਅੱਕੇ ਆ। ਉਸ ਦਾ ਜਿਹੜਾ ਜਵਾਬ ਆ ਉਹਨਾਂ ਨੂੰ ਵੋਟ ਦੇ ਨਾਲ ਦਿੱਤਾ ਜੀ।
ਹਾਂਜੀ, ਇਹ ਜੋ ਜਿੱਤ ਇਤਿਹਾਸਕ ਹੋਈ ਹੈ ਜੀ, ਇਹਦੇ ਬਾਰੇ ਮਤਲਬ ਜੋ ਨਸ਼ਿਆਂ ਦਾ ਪ੍ਰਵਾਹ ਚੱਲ ਰਿਹਾ ਜੀ, ਇਹ ਹੁਣ ਇਹਨੂੰ ਠੱਲ ਪਈ ਜਾਏਗੀ ਜੀ?
ਹਾਂਜੀ, ਪਊਗੀ ਜੀ। ਅੱਗੇ ਹੁਣ ਪਾਈ ਆ 6 ਮਹੀਨਿਆਂ 'ਚ, ਹੁਣ ਤੇ ਉਹ ਐਮਪੀ ਬਣ ਗਏ, ਉਹਨਾਂ ਕੋਲ ਤਾਕਤ ਆ ਗਈ ਆ, ਹੁਣ ਉਹਦਾ ਕੈਂਪ ਵੀ ਉਖਾੜ ਨਹੀਂ ਨਾ ਸਕਦੇ।
ਵਾਹਿਗੁਰੂ, ਜਿੱਦਾਂ ਅੱਜ ਕੋਈ ਵੀ ਸਰਕਾਰ ਜਿੱਤਦੀ ਹੈ, ਪਹਿਲਾਂ ਵਾਅਦੇ ਕਰਦੀ ਹੈ, ਬਾਅਦ 'ਚ ਕੋਈ ਵਾਅਦਾ ਪੂਰਾ ਨਹੀਂ ਹੁੰਦਾ।
ਅਸੀਂ ਵੀ ਕੋਈ ਵਾਅਦਾ ਕੀਤਾ ਹੀ ਨਹੀਂ। ਅਸੀਂ ਤਾਂ ਭਾਈ ਸਾਹਿਬ ਨੇ ਲੋਕਾਂ ਨੂੰ ਗੁਰੂ ਦੇ ਨਾਲ ਜੋੜਿਆ ਤੇ ਅੰਮ੍ਰਿਤ ਛਕਾਇਆ। ਜਿਹੜਾ ਗੁਰੂ ਦੇ ਨਾਲ ਜੁੜਦਾ, ਉਹ ਗੁਰੂ ਨਾਨਕ ਸਾਹਿਬ ਦਾ ਜਿਹੜਾ ਸਿਧਾਂਤ ਆ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਉਹਦੇ ਸਿਧਾਂਤ ਤੇ ਉਹ ਚੱਲਿਆ ਤੇ ਗਾਂਹ ਵੀ ਉਹਨੇ ਚੱਲਣਾ। ਜਿਹੜਾ ਉਹਦੇ ਸਿਧਾਂਤ ਤੇ ਚੱਲਦਾ, ਉਹਦਾ ਜਿਹੜਾ ਵਾਅਦਾ ਆ ਉਹਦਾ ਕੋਈ ਨਹੀਂ ਹੁੰਦਾ। ਉਹਦਾ ਗੁਰੂ ਆਪੇ ਸਾਰੇ ਰਾਹ ਕੱਢਦਾ ਤੇ ਉੱਥੋਂ ਚੰਗੇ ਕਾਰਜ ਕਰਾਉਂਦਾ। ਜਿਹੜੀਆਂ ਸਮੱਸਿਆ ਹੈਗੀਆਂ ਉਹ ਜਿਹੜੀਆਂ ਹੱਲ ਹੋਣਗੀਆਂ, ਜਿਹੜੀਆਂ ਮੇਨ ਆ ਜਵਾਨੀ ਦੀਆਂ।
ਗੱਲ ਕਰੀਏ ਤੇ ਸਾਡੇ ਜਿੰਨਾ ਇੱਥੋਂ ਹਿੰਦੂ ਵੀਰਾਂ ਨੇ ਸਾਥ ਦਿੱਤਾ, ਓਨਾ ਸਗੋਂ ਸਾਡੇ ਜਿਹੜੇ ਸਿੱਖ ਭਰਾਵਾਂ ਨੇ ਨਹੀਂ ਦਿੱਤਾ, ਕਿਉਂਕਿ ਉਹ ਕਈ ਕਈ ਪਾਰਟੀਆਂ ਦੇ ਪਿੱਛੇ ਘੁੰਮਦੇ ਰਹੇ ਆ। ਇਹ ਜਿਹੜੇ ਵਾਕਿਆ ਹੀ ਦਿਲੋਂ ਜਿਹੜੇ ਪ੍ਰਮਾਤਮਾ ਨਾਲ ਜੁੜੇ ਸੀ ਜਾਂ ਹੱਕ ਸੱਚ ਦੀ ਆਵਾਜ਼ ਨਾਲ ਜੁੜੇ ਸੀ, ਉਹਨਾਂ ਵੀਰਾਂ ਨੇ ਸਾਡਾ ਸਾਥ ਦਿੱਤਾ। ਤੇ ਸਭ ਤੋਂ ਵੱਧ ਅਸੀਂ ਹਿੰਦੂ ਵੀਰਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਸਿੱਖਾਂ ਦਾ ਤਾਂ ਫਰਜ਼ ਸੀਗਾ ਵੀ ਆਪਣੀ ਕੌਮ ਦਾ ਸਿਰ ਉੱਚਾ ਕਰਨਾ, ਸਿਰ ਦੀ ਜਿਹੜੀ ਪੱਗ ਜਿਹੜੀ ਆ ਉਹ ਉੱਚੀ ਕਰਨੀ ਆ, ਸਿਰ ਤੇ ਦੁਬਾਰਾ ਰੱਖੀ ਸਿੱਖ ਕੌਮ ਨੇ। ਸਾਰਿਆਂ ਦਾ ਧੰਨਵਾਦ। ਬਾਕੀ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਮੀਡੀਆ ਰਾਹੀਂ ਵੀ ਜਿਹੜੇ ਆ ਸ਼ੈਤਾਨੀ ਲੋਕ ਕਹਿੰਦੇ ਜੀ ਅੱਤਵਾਦ ਪੈਦਾ ਹੋ ਜੂ ਜੇ ਉਹ ਜਿੱਤ ਗਿਆ, ਐ ਹੋ ਜੂ, ਉਹ ਹੋ ਜੂ, ਮਾਹੌਲ ਖਰਾਬ ਹੋ ਜੂ। ਮਾਹੌਲ ਇਹ ਪੋਲੀਟੀਕਲ ਪਾਰਟੀਆਂ ਜਿਹੜੀਆਂ ਖਰਾਬ ਕਰਦੀਆਂ, ਨਾ ਕਿ ਆ ਦੇਖੋ ਸਾਰੇ ਵਿੱਚ ਹਿੰਦੂ ਵੀਰ ਵੀ ਸਾਡੇ ਖੜੇ ਆ। ਜਿੰਨਾ ਮੈਂ ਫਿਰ ਦੁਬਾਰਾ ਕਹਿਣਾ ਵੀ ਸ਼ਹਿਰ ਵਾਸੀਆਂ ਜਿਹੜਾ ਹਿੰਦੂ ਵੀਰਾਂ ਨੇ ਵੱਧ ਚੜ ਕੇ ਸਾਨੂੰ ਸਪੋਰਟ ਕੀਤੀ ਆ ਤੇ ਐਦਾਂ ਮਾਹੌਲ ਪਿਆਰ ਵਾਲਾ ਬਣਿਆ ਰਹੂਗਾ ਤੇ ਜਿਹੜੀ ਹਿੰਦੂ ਭਾਈਚਾਰਾ ਸਿੱਖਾਂ ਦੀ ਸਾਂਝ ਆ ਇਦਾਂ ਹੀ ਬਣੀ।